ਹਾਂਜੀ, ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਮੈਂ ਕੋਈ ਬਲੌਗ ਤਾਂ ਨਹੀਂ ਬਣਾ ਰਹੀ, ਅੱਜ ਮੈਂ ਇੱਕ ਰੈਸਪੀ ਸ਼ੇਅਰ ਕਰਾਂਗੀ ਜੀ ਤੁਹਾਡੇ ਨਾਲ। ਤੇ ਇਹ ਰੈਸਪੀ ਜਿਹੜੀ ਹੈਗੀ ਇੱਕ ਸਬਜ਼ੀ ਦੀ ਹੈਗੀ ਹੈ, ਜਿਹੜੀ ਸਿਰਫ ਆਪਾਂ ਸਰਦੀਆਂ ਦੇ ਦੀ ਸੌਗਾਤ ਹੈਗੀ ਹੈ, ਸਰਦੀਆਂ ਵਿੱਚ ਹੀ ਬਣਾ ਸਕਦੇ ਹਾਂ। ਮੈਂ ਵੈਸੇ ਪਹਿਲਾਂ ਇਹ ਸਬਜ਼ੀ ਕਦੇ ਬਣਾਈ ਤਾਂ ਨਹੀਂ ਹੈਗੀ, ਤੇ ਪਹਿਲਾਂ ਮੈਂ ਇਹਦੀ ਸਿਰਫ ਚਟਣੀ ਜ਼ਰੂਰ ਬਣਾਈ ਹੋਈ ਹੈ। ਤੇ ਇਹ ਇੱਕ ਨਾ ਰਾਜਸਥਾਨੀ ਟਰੈਡੀਸ਼ਨਲ ਸਬਜ਼ੀ ਹੈਗੀ ਹੈ, ਜਿਹੜੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈਗੀ ਆ ਆਪਣੇ ਲਈ ਸਰਦੀਆਂ ਦੇ ਵਿੱਚ ਜੇ ਆਪਾਂ ਇਹਦੀ ਸਬਜ਼ੀ ਬਣਾ ਕੇ ਖਾਈਏ। ਤੇ ਬਾਕੀ ਚਲੋ ਜੇ ਆਪਾਂ ਬਣਾਉਂਦੇ ਹਾਂ ਫਿਰ ਆਪਾਂ ਸਬਜ਼ੀ। ਤੇ ਇਹ ਹੈਗੀ ਹੈ ਸਬਜ਼ੀ ਜਿਹੜੀ ਬਣਾਉਣੀ ਹੈ ਜੀ, ਮੈਂ ਤੁਹਾਨੂੰ ਦੱਸਿਆ ਹੀ ਨਹੀਂ। ਤੇ ਇਹ ਸਬਜ਼ੀ ਆਪਾਂ ਬਣਾਵਾਂਗੇ ਜੀ ਹਲਦੀ ਦੀ ਸਬਜ਼ੀ। ਤੇ ਚਲੋ ਮੈਂ ਤੁਹਾਡੇ ਨਾਲ ਇਹਦੀ ਰੈਸਪੀ ਸ਼ੇਅਰ ਕਰਦੇ ਹਾਂ। ਚਲੋ ਜੀ ਬਣਾਉਂਦੇ ਹਾਂ ਆਪਾਂ ਹਲਦੀ ਦੀ ਸਬਜ਼ੀ। ਜੀ ਜਿਹੜੀ ਆਪਾਂ ਸਬਜ਼ੀ ਬਣਾ ਰਹੇ ਹਾਂ ਉਹ ਹੈਗੀ ਹੈ ਜੀ ਕੱਚੀ ਹਲਦੀ ਦੀ ਸਬਜ਼ੀ। ਤੇ ਇਹ ਹੈਗੀ ਆਪਾਂ ਕੱਚੀ ਹਲਦੀ ਲਈ, ਤੇ ਇਹ ਲਸਣ, ਪਿਆਜ਼ ਤੇ ਅਦਰਕ ਇਹਦੇ ਵਿੱਚ ਆਪਾਂ ਪਾਵਾਂਗੇ। ਤੇ ਚਲੋ ਪਹਿਲਾਂ ਆਪਾਂ ਨਾ ਕੱਚੀ ਹਲਦੀ ਨੂੰ ਕੱਦੂਕਸ ਕਰ ਲੈਂਦੇ ਹਾਂ। ਪਿਆਜ਼ ਦਾ ਤੜਕਾ ਲਾਵਾਂਗੇ ਜੀ, ਤੇ ਪਿਆਜ਼ ਨੂੰ ਆਪਾਂ ਪਤਲਾ ਪਤਲਾ ਕੱਟ ਲਵਾਂਗੇ। ਜੀ ਦੇਖੋ ਆਪਾਂ ਨੇ ਹਲਦੀ ਜਿਹੜੀ ਹੈਗੀ ਕੱਦੂਕਸ ਕਰ ਲਈ ਹੈ, ਹੱਥ ਵੀ ਮੇਰੇ ਪੀਲੇ ਹੋ ਗਏ। ਤੇ ਚਲੋ ਆਪਾਂ ਰੈਸਪੀ ਬਣਾਉਣੀ ਸਟਾਰਟ ਕਰਦੇ ਹਾਂ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਪੈਨ ਰੱਖ ਦਿੱਤਾ ਹੈ ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਦੇਸੀ ਘਿਓ, ਕਿਉਂਕਿ ਇਹ ਸਬਜ਼ੀ ਜਿਹੜੀ ਹੈਗੀ ਹੈ ਦੇਸੀ ਘਿਓ ਦੇ ਵਿੱਚ ਹੀ ਬਣਨੀ ਹੈ, ਤੇ ਵੱਧ ਦੇਸੀ ਘਿਓ ਪਾਉਣਾ ਪੈਣਾ ਆਪਾਂ ਨੂੰ। ਦੇਸੀ ਘਿਓ ਪਿਘਲ ਜੇ ਤੇ ਆਪਾਂ ਪਾਉਂਦੇ ਹਾਂ ਜੀ ਫਿਰ ਪਿਆਜ਼। ਲਓ ਜੀ, ਆਪਣਾ ਘਿਓ ਗਰਮ ਹੋ ਗਿਆ ਸੀ ਤੇ ਹੁਣ ਆਪਾਂ ਪਿਆਜ਼ ਦੇ ਲੰਮੇ ਲੰਮੇ ਪੀਸ ਕੱਟ ਕੇ ਪਾ ਦਿੱਤੇ ਆ। ਤੇ ਹੁਣ ਇਹਨੂੰ ਆਪਾਂ ਨੇ ਜ਼ਿਆਦਾ ਬਰਾਊਨ ਨਹੀਂ ਕਰਨਾ ਹੈਗਾ, ਸਿਰਫ ਥੋੜ੍ਹੇ ਜਿਹਾ ਸੌਫਟ ਕਰਾਂਗੇ। ਤੇ ਲਓ ਜੀ, ਆਪਣੇ ਪਿਆਜ਼ ਥੋੜ੍ਹੇ ਸੌਫਟ ਹੋ ਗਏ ਤੇ ਹੁਣ ਆਪਾਂ ਕੱਦੂਕਸ ਕੀਤੀ ਵੀ ਹਲਦੀ ਇਹਦੇ ਵਿੱਚ ਪਾ ਦੇਵਾਂਗੇ। ਤੇ ਇਸ ਸਬਜ਼ੀ ਨੂੰ ਆਪਾਂ ਜੀ ਮੀਡੀਅਮ ਫਲੇਮ ਦੇ ਉੱਪਰ ਹੀ ਪਕਾਵਾਂਗੇ, ਬਹੁਤ ਹਾਈ ਫਲੇਮ ਦੇ ਉੱਪਰ ਨਹੀਂ ਪਕਾਣੀ। ਕੱਚੀ ਹਲਦੀ ਨੂੰ ਜੀ ਆਪਾਂ ਬਹੁਤ ਤਰੀਕਿਆਂ ਦੇ ਨਾਲ ਖਾ ਸਕਦੇ ਹਾਂ, ਤੇ ਇਹਦੇ ਨਾਲ ਨਾ ਪਾਚਨ ਸ਼ਕਤੀ ਜਿਹੜੀ ਆਪਣੀ ਉਹ ਵੀ ਬਹੁਤ ਸਹੀ ਰਹਿੰਦੀ ਹੈ। ਔਰ ਕੱਚੀ ਹਲਦੀ ਜਿਹੜੀ ਹੈਗੀ ਹੈ ਜੀ ਕੈਂਸਰ ਤੇ ਲੀਵਰ ਦੀ ਬਿਮਾਰੀਆਂ ਵਿੱਚ ਵੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈਗੀ ਹੈ। ਔਰ ਸਰਦੀ, ਜ਼ੁਕਾਮ, ਦਰਦ, ਜੋੜਾਂ ਦਾ ਦਰਦ ਦੀ ਤਕਲੀਫ ਦੇ ਵਿੱਚ ਵੀ ਬਹੁਤ ਹੀ ਆਰਾਮ ਮਿਲਦਾ ਹੈ। ਜਦੋਂ ਤੱਕ ਆਪਣੀ ਹਲਦੀ ਚੰਗੀ ਤਰ੍ਹਾਂ ਸੌਫਟ ਨਹੀਂ ਹੋ ਜਾਂਦੀ, ਆਪਾਂ ਬਸ ਇਹਨੂੰ ਪਕਾਉਂਦੇ ਰਹਿਣਾ ਹੈ, ਕਿਉਂਕਿ ਇਹਨੂੰ ਥੋੜ੍ਹਾ ਟਾਈਮ ਲੱਗਦਾ ਹੁੰਦਾ ਪਕਾਉਣ ਦੇ ਲਈ। ਲਓ ਜੀ, ਆਪਣੀ ਹਲਦੀ ਜਿਹੜੀ ਹੈਗੀ ਆ ਉਹ ਪੱਕਣੀ ਸਟਾਰਟ ਹੋ ਗਈ ਹੈ, ਕਾਫੀ ਸੌਫਟ ਹੋ ਗਈ ਹੈ।
ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ, ਮੈਂ ਪਿੰਕ ਸਾਲਟ ਲਿਆ ਏ। ਔਰ ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਲਾਲ ਮਿਰਚ, ਬਹੁਤ ਜ਼ਿਆਦਾ ਨਹੀਂ ਪਾਉਣੀ ਹੈਗੀ, ਬਸ ਥੋੜ੍ਹੀ ਮਿਰਚ ਪਾਵਾਂਗੇ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ ਜੀ ਫਿਰ ਤੋਂ। ਤੇ ਹੁਣ ਇੱਥੇ ਆਪਾਂ ਪਾ ਦੇਵਾਂਗੇ ਜੀ ਲਸਣ ਆਪਣਾ ਬਹੁਤ ਹੀ ਬਰੀਕ ਕੱਟਿਆ ਹੈ, ਤੁਸੀਂ ਥੋੜ੍ਹਾ ਜਿਹਾ ਵੱਡਾ ਪੀਸ ਵੀ ਰੱਖ ਸਕਦੇ ਹੋ। ਤੇ ਇਹਨੂੰ ਲਸਣ ਨੂੰ ਆਪਾਂ ਨੇ ਬਹੁਤ ਜ਼ਿਆਦਾ ਨਹੀਂ ਪਕਾਉਣਾ ਹੈਗਾ, ਬਸ ਇਹਦਾ ਕੱਚਾਪਣ ਜਿਹਾ ਖਤਮ ਕਰਨਾ ਹੈ। ਤੇ ਹੁਣ ਇੱਥੇ ਪਾ ਦੇਵਾਂਗੇ ਜੀ ਆਪਾਂ ਦਹੀਂ। ਦਹੀਂ ਪਾਉਣਾ ਵੀ ਇਸ ਸਬਜ਼ੀ ਦੇ ਵਿੱਚ ਬਹੁਤ ਹੀ ਜ਼ਿਆਦਾ ਜ਼ਰੂਰੀ ਹੈਗਾ ਅਤੇ ਇਹਦੇ ਨਾਲ ਸਬਜ਼ੀ ਦਾ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਬਣ ਕੇ ਆਊਗਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਘਿਓ ਛੱਡਣ ਤੱਕ ਪਕਾਵਾਂਗੇ। ਇੱਥੇ ਦਹੀਂ ਪਾ ਕੇ ਜੇ ਆਪਾਂ ਲਗਾਤਾਰ ਸਬਜ਼ੀ ਨੂੰ ਹਿਲਾਉਂਦੇ ਰਹਾਂਗੇ, ਚੰਗੀ ਤਰ੍ਹਾਂ ਦਹੀਂ ਇਹਦੇ ਵਿੱਚ ਮਿਕਸ ਹੋਣਾ ਚਾਹੀਦਾ ਹੈ। ਮੇਰੀ ਰੈਸਪੀ ਜੇ ਤੁਹਾਨੂੰ ਪਸੰਦ ਆਈ ਹੋਵੇ ਤਾਂ ਜੀ ਕਮੈਂਟਸ ਜ਼ਰੂਰ ਕਰ ਦਿਓ। ਤੇ ਲਓ ਜੀ ਦੇਖੋ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ, ਘਿਓ ਵੀ ਛੱਡ ਦਿੱਤਾ ਹੈ ਸਬਜ਼ੀ ਨੇ ਤੇ ਬਣ ਗਈ ਹੈ ਜੀ ਆਪਣੀ ਸਬਜ਼ੀ ਹਲਦੀ ਦੀ, ਕੱਚੀ ਹਲਦੀ ਦੀ ਸਬਜ਼ੀ। ਦੇਖੋ ਕਿੰਨੀ ਦੇਖਣ ਨੂੰ ਵੀ ਬਹੁਤ ਵਧੀਆ ਲੱਗ ਰਹੀ ਹੈ। ਲਓ ਜੀ ਆਪਣੀ ਹਲਦੀ ਦੀ ਸਬਜ਼ੀ ਦੀ ਫਾਈਨਲ ਲੁੱਕ ਦੇਖੋ, ਬਹੁਤ ਹੀ ਜ਼ਿਆਦਾ ਟੇਸਟੀ ਬਣੀ ਹੈ ਜੀ। ਇਹਦੇ ਵਿੱਚ ਕੋਈ ਵੀ ਕੜਵਾਪਨ ਨਹੀਂ ਹੈਗਾ, ਬਹੁਤ ਜ਼ਿਆਦਾ ਟੇਸਟੀ ਬਣੀ ਹੈ ਸਬਜ਼ੀ ਇਹ। ਤੇ ਆਪਾਂ ਇਸ ਸਬਜ਼ੀ ਨੂੰ ਬਾਜਰੇ ਦੀ ਰੋਟੀ ਦੇ ਨਾਲ ਔਰ ਮੱਕੀ ਦੀ ਰੋਟੀ ਦੇ ਨਾਲ ਖਾ ਸਕਦੇ ਹਾਂ। ਬਹੁਤ ਹੀ ਟੇਸਟੀ ਟੇਸਟੀ ਸਬਜ਼ੀ। ਤੇ ਆਪਾਂ ਇਹਦੇ ਵਿੱਚ ਮਟਰ ਵਗੈਰਾ ਵੀ ਪਾ ਕੇ, ਹੋਰ ਸਬਜ਼ੀਆਂ ਪਾ ਕੇ ਵੀ ਇਸ ਸਬਜ਼ੀ ਨੂੰ ਬਣਾ ਬਣਾਇਆ ਜਾ ਸਕਦਾ ਹੈ, ਪਰ ਮੈਂ ਸਿਰਫ ਬਸ ਇਸ ਤਰੀਕੇ ਦੇ ਨਾਲ ਸਿੰਪਲ ਸਬਜ਼ੀ ਬਣਾਈ ਹੈ। ਓਕੇ ਜੀ, ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਦੇ ਵਿੱਚ। ਪਰਮਾਤਮਾ ਸਭ ਦਾ ਭਲਾ ਕਰੇ।